ਹਾਂਜੀ, YOUNG FARMER ਚੈਨਲ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਆਪਣੇ ਚੈਨਲ ਤੇ ਤੁਸੀਂ ਵੱਖ-ਵੱਖ ਵਿਸ਼ਿਆਂ ਤੇ ਵੀਡੀਓ ਦੇਖਦੇ ਰਹਿੰਦੇ ਹੋ। ਖੇਤੀਬਾੜੀ, ਪਸ਼ੂ ਪਾਲਣ, ਬੱਕਰੀ ਪਾਲਣ ਬਾਰੇ ਆਪਾਂ ਸਮੇਂ-ਸਮੇਂ ਤੇ ਜਿਹੜੇ ਤਜਰਬੇਕਾਰ ਕਿਸਾਨਾਂ ਨੂੰ ਮਿਲਾਉਂਦੇ ਰਹਿੰਦੇ ਆ। ਤੇ ਜੇਕਰ ਦੋਸਤੋ ਅੱਜ ਕੱਲ੍ਹ ਗੱਲ ਕਰੀਏ ਪੰਜਾਬ ਦੇ ਵਿੱਚ ਜਿਹੜਾ ਬੱਕਰੀ ਪਾਲਣ ਦਾ ਕਿੱਤਾ ਹੈਗਾ, ਉਹ ਬੜੇ ਜੋਰਾਂ ਸ਼ੋਰਾਂ ਤੇ ਲੋਕ ਅਪਣਾ ਰਹੇ ਹੈਗੇ ਆ। ਬੱਕਰੀ ਪਾਲਣ ਦੇ ਵਿੱਚ ਬੜੀਆਂ ਗੱਲਾਂ ਹੋ ਰਹੀਆਂ ਨੇ, ਨਵੇਂ ਲੋਕ ਆ ਰਹੇ ਆ, ਨਸਲਾਂ ਦੇ ਵਿੱਚ ਸੁਧਾਰ ਹੋ ਰਿਹਾ ਹੈਗਾ ਤੇ ਬਹੁਤ ਲੋਕ ਹੈਗੇ ਆ ਜਿਹੜੇ ਉਹ ਫੇਲ ਵੀ ਹੋ ਰਹੇ ਨੇ, ਕਾਮਯਾਬ ਵੀ ਹੋ ਰਹੇ ਨੇ। ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਜਿਹੜੀਆਂ ਬੱਕਰੀਆਂ ਦੀਆਂ ਮੇਨ ਜਿਹੜੀਆਂ ਨਸਲਾਂ ਦੇ ਕੰਮ ਹੋ ਰਿਹਾ ਹੈਗਾ, ਸਭ ਤੋਂ ਜ਼ਿਆਦਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਬੀਟਲ ਨਸਲ ਨੂੰ ਪਸੰਦ ਕੀਤਾ ਜਾਂਦਾ ਹੈਗਾ। ਤੇ ਜੇ ਆਪਾਂ ਆਪਣੇ ਏਰੀਏ ਮਾਲਵੇ ਦੀ ਗੱਲ ਕਰੀਏ, ਖਾਸ ਕਰਕੇ ਬਠਿੰਡਾ, ਮੁਕਤਸਰ, ਅਬੋਹਰ, ਫਾਜ਼ਿਲਕਾ, ਇਹ ਜੇ ਆਪਾਂ ਗੱਲ ਕਰੀਏ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਅੱਜ ਕੱਲ੍ਹ ਜਿਹੜਾ ਹੈਗਾ barbri ਨਸਲ ਦੀ ਬੱਕਰੀ ਆ ਜਿਹੜੀ, ਉਹ ਲੋਕ ਇਸ ਵੱਲ ਕਾਫੀ ਜਿਹੜੀ ਰੁਚੀ ਦਿਖਾ ਰਹੇ ਨੇ। ਕਾਫੀ ਲੋਕ ਆ ਜਿਹੜੇ ਇਸ ਨਸਲ ਨੂੰ ਪਸੰਦ ਕਰ ਰਹੇ ਨੇ, ਬੜੀ ਡਿਮਾਂਡ ਹੈਗੀ ਆ। ਤੇ ਪਹਿਲਾਂ ਇਹ ਬੱਕਰੀਆਂ ਘੱਟ ਹੋਣ ਕਰਕੇ ਅੱਜ ਕੱਲ੍ਹ ਜਿਹੜਾ ਚੰਗਾ ਜਾਨਵਰ ਹੈਗਾ ਉਹ ਬਹੁਤ ਘੱਟ ਮਿਲਦਾ ਹੈਗਾ। ਤੇ ਆਪਾਂ ਅੱਜ ਗੱਲ ਕਰਾਂਗੇ barbri ਨਸਲ ਦੀ ਪਛਾਣ ਬਾਰੇ, ਇਹਦੇ ਗੁਣਾਂ ਬਾਰੇ ਤੇ ਕਿਉਂ ਲੋਕ ਇਸ ਨੂੰ ਇੰਨਾ ਜ਼ਿਆਦਾ ਪਸੰਦ ਕਰ ਰਹੇ ਆ। ਤੇ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਦੋਸਤੋ, ਇਹ ਸਾਰੀਆਂ barbri ਨਸਲ ਦੀਆਂ ਬੱਕਰੀਆਂ ਹੈਗੀਆਂ ਨੇ, ਅਲੱਗ-ਅਲੱਗ ਰੰਗਾਂ ਦੇ ਵਿੱਚ ਆ, ਅਲੱਗ-ਅਲੱਗ ਜਿਹੜੇ ਹੈਗੇ ਇਹਨਾਂ ਦੇ ਸਰੀਰ ਦੇ ਢਾਂਚੇ ਹੈਗੇ ਨੇ। ਬੱਚੇ ਵੀ ਤੁਹਾਨੂੰ ਦਿਸ ਰਹੇ ਆ, ਚਿੱਟੀਆਂ ਬੱਕਰੀਆਂ, ਲਾਲ ਡੱਬੀਆਂ ਤੇ ਲਾਲ ਗੁਲਦਾਰ ਹੈਗੀ ਆ। ਠੀਕ ਹੈ ਜੀ, ਆਪਾਂ ਗੱਲਬਾਤ ਕਰਦੇ ਹਾਂ ਸ਼ੁਰੂ। ਜਿਨ੍ਹਾਂ ਨੇ ਵੀਡੀਓ ਸ਼ੁਰੂ ਕਰ ਲਈ ਹੈ, ਦੇਖ ਰਹੇ ਆ, ਵੀਡੀਓ ਨੂੰ ਲਾਈਕ ਕਰਿਓ ਜਰੂਰ ਤੇ ਸ਼ੇਅਰ ਵੀ ਜਰੂਰ ਕਰਿਓ। ਆਪਣੇ ਚੈਨਲ ਤੇ ਬੱਕਰੀ ਪਾਲਣ ਬਾਰੇ ਕਾਫੀ ਜਾਣਕਾਰੀ ਵਾਲੀਆਂ ਵੀਡੀਓ ਪਈਆਂ ਹੈਗੀਆਂ ਤੇ ਤੁਸੀਂ ਚੈਨਲ ਤੇ ਸਰਚ ਕਰਕੇ ਜਿਹੜਾ ਬੱਕਰੀ ਪਾਲਣ ਬਾਰੇ ਸਾਰੀ ਜਾਣਕਾਰੀ ਆ ਉਹ ਲੈ ਸਕਦੇ ਹੋ। ਹਾਂਜੀ ਦੋਸਤੋ, ਜੇਕਰ ਆਪਾਂ barbri ਨਸਲ ਦੀ ਪਛਾਣ ਦੀ ਗੱਲ ਕਰੀਏ, ਹਨਾ, ਆਪਾਂ ਇਸ ਨੂੰ ਪਛਾਣਨਾ ਹੈਗਾ barbri ਨੂੰ, ਤਾਂ ਇਹਦੀਆਂ ਜਿਹੜੀਆਂ ਮੇਨ ਨਿਸ਼ਾਨੀਆਂ ਕੀ ਹੁੰਦੀਆਂ ਨੇ। ਜਿਵੇਂ ਹੁਣ ਤੁਸੀਂ ਆਹ ਅੱਗੇ ਦੋ ਬੱਕਰੀਆਂ ਦੇਖ ਰਹੇ ਹੋ, ਜਿੱਦਾਂ ਇਹ ਪੱਠ ਹੈਗੀ ਆ ਵਾਈਟ ਕਲਰ ਦੇ ਵਿੱਚ ਤੇ ਇਹ ਪੱਠ ਦੇ ਕੰਨ ਹੈਗੇ ਨੇ ਜਿਹੜੇ ਉੱਪਰ ਨੂੰ ਖੜੇ ਹੋਏ ਨੇ, ਜਾਂ ਜਿਹੜੀ ਇਹ ਸਿੰਗਾਂ ਵਾਲੀ ਬੱਕਰੀ ਤੁਸੀਂ ਦੇਖ ਰਹੇ ਹੋ, ਇਹਦੇ ਕੰਨ ਵੀ ਉੱਪਰ ਨੂੰ ਖੜੇ ਹੋਏ ਨੇ, ਜਿਹੜੇ ਕਿ ਸਿੱਧੇ ਖੜੇ ਨੇ। ਇਹਨਾਂ ਕੰਨਾਂ ਦੇ ਵਿੱਚ ਕੋਈ ਚਿਮਟੀ ਨਹੀਂ ਆ ਤੇ ਕੋਈ ਵੀ ਇਹ ਕੰਨ ਟੁੱਟਿਆ ਨਹੀਂ ਹੈਗਾ। ਕੰਨਾਂ ਦੀ ਕੁਆਲਿਟੀ ਹੈ ਜਿਹੜੀ ਇਹਨਾਂ ਬੱਕਰੀਆਂ ਦੀ ਬਹੁਤ ਸ਼ਾਨਦਾਰ ਹੈਗੀ ਆ। ਸਭ ਤੋਂ ਜਿਹੜੀ ਮੇਨ ਪਛਾਣ ਹੈਗੀ ਆ barbri ਦੀ, ਜੇ ਜਿਹੜਾ ਇਸ ਦਾ ਕੱਦ ਛੋਟਾ ਹੁੰਦਾ ਤੇ ਜਿਹੜੀ ਕੰਨਾਂ ਦੀ ਬਣਤਰ ਹੈਗੀ ਆ, ਉਹ ਕੰਨ ਖੜੇ ਹੁੰਦੇ ਨੇ, ਅੱਗੇ ਨੂੰ ਖੜੇ ਹੁੰਦੇ ਨੇ। ਠੀਕ ਹੈ ਜੀ, ਇਹ ਮੇਨ ਪਛਾਣ ਹੈਗੀ ਆ। ਇਸ ਵਿੱਚ ਜੇ ਆਪਾਂ ਦੋਗਲੀ ਨਸਲ ਦੀ ਗੱਲ ਕਰੀਏ, ਜਿਸ ਨੂੰ ਆਪਾਂ ਘੱਟ ਕੁਆਲਿਟੀ ਵਾਲੀ ਕਹਿ ਸਕਦੇ ਕੰਨਾਂ ਦੀ, ਜਿੱਦਾਂ ਤੁਸੀਂ ਇਹ ਬੱਕਰੀ ਦੇਖ ਸਕਦੇ ਹੋ, ਹਨਾ ਜੀ, ਇਹਦੇ ਕੰਨ ਦੇਖ ਲਓ, ਇਹਦੇ ਕੰਨਾਂ ਦੇ ਵਿੱਚ ਚਿਮਟੀ ਹੈਗੀ ਆ। ਬੱਕਰੀ ਦੀ ਜਿਹੜੀ ਬਣਤਰ ਹੈਗੀ ਆ ਉਹ ਬਹੁਤ ਸ਼ਾਨਦਾਰ ਆ। ਵੱਡੇ ਫਰੇਮ ਦੀ ਬੱਕਰੀ ਆ, ਰੰਗ ਦੀ ਬਹੁਤ ਸੋਹਣੀ ਹੈਗੀ ਆ, ਹੱਡਾਂ ਪੈਰਾਂ ਦੀ ਚੰਗੀ ਖੁੱਲੀ ਬੱਕਰੀ ਆ, ਥਣ ਲੇਵੇ ਦੀ ਸਾਫ਼ ਆ। ਪਰ ਇਸ ਦੀ ਜਿਹੜੀ ਕੰਨਾਂ ਦੀ ਬਣਤਰ ਹੈਗੀ ਆ ਉਹ ਸਹੀ ਨਹੀਂ ਹੈਗੀ। ਇਹਦੇ ਵਿੱਚ ਕੁਆਲਿਟੀ ਦੇ ਪੱਖੋਂ ਆਪਾਂ ਗੱਲ ਕਰੀਏ ਤਾਂ ਕੁਛ ਪਰਸੈਂਟ ਕਮੀਆਂ ਹੈਗੀਆਂ ਨੇ। ਠੀਕ ਹੈ ਜੀ, ਇੱਥੋਂ ਆਪਾਂ ਨੂੰ ਕੰਨਾਂ ਦਾ ਪਤਾ ਲੱਗਦਾ ਹੈਗਾ ਕਿ ਇਹਦੀ ਕੁਆਲਿਟੀ ਆਪਾਂ ਕਿਵੇਂ ਦੇਖਣੀ ਹੈਗੀ ਆ। ਉਸ ਤੋਂ ਬਾਅਦ ਇਸ ਦੇ ਵਿੱਚ ਜਿਹੜੀਆਂ ਬੱਕਰੀਆਂ ਕੁਛ ਘੋਨੀਆਂ ਵੀ ਆ ਜਾਂਦੀਆਂ ਨੇ ਤੇ ਕੁਝ ਸਿੰਗਾਂ ਵਾਲੀਆਂ ਵੀ ਆ ਜਾਂਦੀਆਂ ਨੇ। ਸਿੰਗਾਂ ਦੀ ਬਣਤਰ ਤੁਸੀਂ ਦੇਖ ਸਕਦੇ ਹੋ। ਇੱਕ ਜਿੱਦਾਂ ਆਪਾਂ ਤੁਹਾਨੂੰ ਕੰਨਾਂ ਬਾਰੇ ਦੱਸਿਆ, barbri ਦੇ ਵਿੱਚ ਇੱਕ ਆਹ ਕੰਨ ਵੀ ਆਉਂਦੇ ਨੇ, ਇਹਨੂੰ ਆਪਣੇ ਬੁੱਚ ਕੰਨੀਆਂ ਵੀ ਕਹਿ ਦਿੰਦੇ ਨੇ, ਖਜੂਰੀ ਵੀ ਕਹਿ ਦਿੰਦੇ ਨੇ, ਹਨਾ। ਇਹ ਕੰਨਾਂ ਦੇ ਵਿੱਚ ਵੀ ਕੁਛ ਬੱਕਰੀਆਂ ਤੁਹਾਨੂੰ ਮਿਲ ਜਾਂਦੀਆਂ ਹੈਗੀਆਂ ਨੇ ਤੇ ਇਹਦੇ ਵਿੱਚ ਘੋਨੀਆਂ ਬੱਕਰੀਆਂ ਵੀ ਹੁੰਦੀਆਂ ਨੇ। ਜਿਵੇਂ ਤੁਸੀਂ ਆਹ ਪੱਠ ਦੇਖ ਸਕਦੇ ਹੋ, ਆਪਣਾ ਬਰੀਡਰ ਦੇਖ ਸਕਦੇ ਹੋ, ਉਹ ਪਿੱਛੇ ਬੱਕਰੀ ਦੇਖ ਸਕਦੇ ਹੋ। ਤੇ ਇਹਦੇ ਵਿੱਚ ਸਿੰਗਾਂ ਵਾਲੀਆਂ ਵੀ ਹੁੰਦੀਆਂ ਨੇ। ਸਿੰਗਾਂ ਨਾਲ ਕੁਆਲਿਟੀ ਦਾ ਕੋਈ ਨਹੀਂ ਹੁੰਦਾ। ਜੇਕਰ ਸਿੰਗ ਪਿੱਛੇ ਨੂੰ ਹੈਗੇ ਨੇ, ਸਹੀ ਸ਼ੇਪ ਦੇ ਵਿੱਚ ਹੈਗੇ ਨੇ, ਤਾਂ ਬੱਕਰੀ ਆਪਣੀ ਪਿਓਰ ਦੇ ਵਿੱਚ ਆਉਂਦੀ ਆ। ਤੇ ਜੇਕਰ ਸਿੰਗ ਨਹੀਂ ਹੈਗੇ, ਘੋਨੀ ਹੈਗੀ ਆ, ਕੰਨ ਖੜੇ ਨੇ, ਤਾਂ ਵੀ ਜਿਹੜੀ ਬੱਕਰੀ ਆਪਣੀ ਹੈਗੀ ਆ ਉਹ ਕੁਆਲਿਟੀ ਦੇ ਵਿੱਚ ਆਪਾਂ ਉਹਨੂੰ ਮੰਨ ਸਕਦੇ ਆ। ਆਪਾਂ ਕੰਨਾਂ ਦੀ ਗੱਲ ਕੀਤੀ ਆ। ਉਸ ਤੋਂ ਬਾਅਦ ਜਿਹੜਾ ਬੱਕਰੀ ਦਾ ਸਭ ਤੋਂ ਜ਼ਿਆਦਾ ਜਿਹੜਾ ਜ਼ਰੂਰੀ ਚੀਜ਼ ਦੇਖੀ ਜਾਂਦੀ ਹੈਗੀ ਆ, ਥਣ ਲੇਵੇ ਦੀ ਜਿਹੜੀ ਬਣਤਰ ਹੈਗੀ ਆ, ਉਹਨੂੰ ਆਪਾਂ ਦੇਖਣਾ ਹੁੰਦਾ। ਜਿੱਦਾਂ ਹੁਣ ਤੁਸੀਂ ਇਹ ਬੱਕਰੀ ਦੇਖ ਸਕਦੇ ਹੋ, ਹਨਾ, ਇਹ ਲੇਵੇ ਦੀ ਬਹੁਤ ਚੰਗੀ ਹੈਗੀ ਆ। ਬੱਕਰੀ ਜਦੋਂ ਵੀ ਲੈਣੀ ਆ ਦੋਸਤੋ, ਇਹ ਦੇਖ ਕੇ ਲਓ ਕਿ ਉਹਦਾ ਥਣ ਲੇਵਾ ਵਧੀਆ ਹੋਣਾ ਚਾਹੀਦਾ, ਥਣ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ, ਥਣਾਂ ਦੀ ਜਿਹੜੀ ਸ਼ੇਪ ਆ ਉਹ ਸੋਹਣੀ ਹੋਣੀ ਚਾਹੀਦੀ ਆ। ਜ਼ਿਆਦਾ ਛੋਟੇ ਲੇਵੇ ਦੀ ਘੱਟ ਦੁੱਧ ਵਾਲੀ ਬੱਕਰੀ ਆ ਜਿਹੜੀ ਅੱਗੇ ਜਾ ਕੇ ਬੱਚਿਆਂ ਦੀ ਜਿਹੜੀ ਪਰਵਰਿਸ਼ ਦੇ ਵਿੱਚ ਦਿੱਕਤ ਆਉਂਦੀ ਹੈਗੀ ਆ, ਬੱਚੇ ਘੱਟ ਗਰੋਥ ਕਰਦੇ ਨੇ। ਫੇਰ ਜਿਹੜੀ barbri ਨਸਲ ਦੀ ਪਛਾਣ ਆਉਂਦੀ ਹੈਗੀ ਆ, ਆਪਾਂ ਇਸ ਨੂੰ ਰੰਗਾਂ ਦੇ ਹਿਸਾਬ ਨਾਲ ਵੀ ਦੇਖਦੇ ਹਾਂ। ਜਿੱਦਾਂ ਇਹ ਤੁਸੀਂ ਸਾਰੇ ਰੰਗ ਦੇਖ ਸਕਦੇ ਹੋ, ਇਹ ਵਾਈਟ ਵਾਈਟ ਕਲਰ ਦੇ ਵਿੱਚ ਆ। ਇਹ ਜਿਹੜੀ ਹੈਗੀ ਆ ਸਿੰਗਾਂ ਵਾਲੀ ਬੱਕਰੀ, ਇਹ ਲਾਲ ਗੁਲਦਾਰ ਆ। ਇਹ ਜਿਹੜੀ ਵੱਡੇ ਡੱਬ ਵਾਲੀ ਬੱਕਰੀ ਆ, ਬਰੀਡਰ ਹੈਗਾ ਵਾਈਟ ਕਲਰ ਦਾ, ਹਨਾ। ਇਹ ਸਾਰੇ ਕਲਰ barbri ਦੇ ਵਿੱਚ ਆਉਂਦੇ ਨੇ। ਤੇ barbri ਦੇ ਵਿੱਚ ਤੁਸੀਂ ਜਿਹੜਾ ਵਾਈਟ ਐਂਡ ਬਲੈਕ ਸਪੋਟ ਵੀ ਦੇਖ ਸਕਦੇ ਹੋ। ਕਈ ਬਰਬਰੀਆਂ ਜਿਹੜੀਆਂ ਪੂਰੀਆਂ ਲਾਲ ਕਲਰ ਦੀਆਂ ਹੁੰਦੀਆਂ ਨੇ, ਹਨਾ। ਤੇ ਜੇ ਆਪਾਂ ਮਾਰਕੀਟ ਦੀ ਗੱਲ ਕਰੀਏ ਤਾਂ ਮਾਰਕੀਟ ਦੇ ਵਿੱਚ ਜਿਹੜੇ ਇਹ ਰੰਗ ਤੁਸੀਂ ਸਾਹਮਣੇ ਦੇਖ ਰਹੇ ਹੋ, ਇਹਨਾਂ ਦੀ ਵਧੀਆ ਡਿਮਾਂਡ ਹੁੰਦੀ ਹੈ। ਵਾਈਟ, ਲਾਲ ਗੁਲਦਾਰ ਜਾਂ ਜਿਹੜਾ ਲਾਲ ਡੱਬ ਵਾਲਾ ਹੋ ਗਿਆ ਜਾਂ ਬਲੈਕ ਸਪੋਟ ਵਾਲਾ ਹੋ ਗਿਆ, ਇਹ ਸਾਰੇ ਰੰਗਾਂ ਦੀ ਮਾਰਕੀਟ ਦੇ ਵਿੱਚ ਚੰਗੀ ਡਿਮਾਂਡ ਹੁੰਦੀ ਆ। ਤੇ ਉਸ ਤੋਂ ਬਾਅਦ ਜਿਹੜੀ ਗੱਲ ਆ ਜਾਂਦੀ ਹੈਗੀ ਆ ਬਾਡੀ ਬਣਤਰ ਦੀ, ਤੁਹਾਨੂੰ ਮੈਂ ਦਿਖਾਉਣਾ ਹੈਗਾ ਨਾ, ਆਜੋ।
ਜਿੱਦਾਂ ਆਹ ਬੱਕਰੀ ਆ, ਇਹਦੇ ਜਿਹੜੇ ਵਾਲ ਹੈਗੇ ਨੇ, ਇਹਦਾ ਪਿੱਛਾ ਬਹੁਤ ਸਾਫ਼ ਹੈਗਾ, ਇਹਦੇ ਪਿੱਛੇ ਦੇ ਕੋਈ ਵੀ ਵਾਲ ਨਹੀਂ ਹੈਗਾ, ਵਾਧੂ ਵਾਲ ਨਹੀਂ ਹੈਗਾ। ਜਿਹੜੀ ਚਮੜੀ ਵੀ ਤੁਸੀਂ ਦੇਖ ਸਕਦੇ ਹੋ, ਉਹਦੀ ਚਮਕ ਹੋਊਗੀ, ਸ਼ਾਰਟ ਹੇਅਰ ਹੋਊਗੀ। ਜਿੱਦਾਂ ਉਹ ਬੱਕਰੀ ਹੈਗੀ ਆ, ਉਹ ਵੀ ਸ਼ਾਰਟ ਹੇਅਰ ਦੇ ਵਿੱਚ ਆ ਜਾਂਦੀ ਆ। ਜਿਹੜੀ ਪਿਓਰ ਬੱਕਰੀ ਆ, ਉਹਦੇ ਤੇ ਜਿਹੜੇ ਜੱਤ ਬਹੁਤ ਘੱਟ ਹੁੰਦੀ ਆ, ਪਿੱਛੇ ਲੱਤਾਂ ਤੇ ਜੱਤ ਨਹੀਂ ਹੋਊਗੀ। ਪੂਛ ਆ ਜਿਹੜੀ, ਉਹ ਵੀ ਜ਼ਿਆਦਾ ਵੱਡੀ ਨਹੀਂ ਹੋਊਗੀ, ਛੋਟੀ ਪੂਛ ਹੋਊਗੀ। ਠੀਕ ਹੈ ਜੀ। ਤੇ ਬਾਡੀ ਜਿਹੜੀ ਬਾਡੀ ਦੀ ਬਣਤਰ ਆ ਗਈ, ਜਿਹੜੀ ਲੱਤਾਂ ਦੀ ਮਜ਼ਬੂਤ ਹੋਣੀ ਚਾਹੀਦੀ ਹੈ ਬੱਕਰੀ। ਆ ਤੁਸੀਂ ਦੇਖ ਸਕਦੇ ਹੋ, ਇਹ ਬੱਕਰੀ ਜਿਹੜੀ ਹੈਗੀ ਆ ਬਹੁਤ ਵਧੀਆ ਹੈਗੀ ਆ ਕੁਆਲਿਟੀ ਦੇ ਵਿੱਚ। ਜਿਹੜੀਆਂ ਵੱਡੇ ਫਰੇਮ ਦੇ ਵਿੱਚ ਬੱਕਰੀਆਂ ਆਉਂਦੀਆਂ ਨੇ, ਜਿਵੇਂ ਇਹ ਹੋ ਗਈ, ਇਸ ਤਰ੍ਹਾਂ ਦੀ barbri ਹੈ ਜਿਹੜੀ ਉਹ ਵਧੀਆ ਕੁਆਲਿਟੀ ਦੇ ਵਿੱਚ ਮੰਨੀ ਗਈ ਹੈਗੀ ਆ। ਤੇ ਆਪਾਂ ਇੱਕ ਹੋਰ ਤੁਹਾਡਾ ਵਹਿਮ ਦੂਰ ਕਰਦੇ ਹਾਂ। ਅੱਜ ਕੱਲ੍ਹ ਜਿਵੇਂ ਚਿੱਟੀ ਅੱਖ ਦਾ ਬੜਾ ਟ੍ਰੈਂਡ ਚੱਲਿਆ ਹੋਇਆ ਹੈਗਾ, ਜਿੱਦਾਂ ਆਹ ਪੱਠ ਤੁਸੀਂ ਦੇਖ ਸਕਦੇ ਹੋ ਹਨਾ, ਇਹ ਚਿੱਟੀ ਅੱਖ ਦੇ ਵਿੱਚ ਹੈਗੀ ਆ। ਬਾਕੀ ਬੱਕਰੀਆਂ ਖੱਟੀ ਅੱਖ ਦੇ ਵਿੱਚ ਨੇ, ਬਰੀਡਰ ਆਪਣਾ ਚਿੱਟੀ ਅੱਖ ਦਾ। ਦੋਸਤੋ, ਕੁਆਲਿਟੀ ਦੇ ਵਿੱਚ ਕਦੇ ਵੀ ਅੱਖ ਨਹੀਂ ਦੇਖੀ ਜਾਂਦੀ। ਅੱਖ ਹੁੰਦੀ ਹੈ ਜਿਹੜੀ ਵਪਾਰੀਆਂ ਦਾ ਇੱਕ ਬਣਾਇਆ ਹੋਇਆ ਜਾਲ ਹੁੰਦਾ, ਜਾਂ ਆਪਾਂ ਕਹਿ ਲਈਏ ਵੀ ਮਾਰਕੀਟ ਹੁੰਦੀ ਆ, ਵੀ ਜਿੱਦਾਂ ਦੀ ਮਾਰਕੀਟ ਆ, ਕਦੇ ਚਿੱਟੀ ਅੱਖ ਦੀ ਹੋ ਗਈ, ਕਦੇ ਚਿੱਟੇ ਰੰਗ ਦੀ ਹੋ ਗਈ, ਕਦੇ ਲਾਲ ਰੰਗ ਦੀ ਹੋ ਗਈ, ਹਨਾ, ਉਹ ਮਾਰਕੀਟ ਹੁੰਦੀ ਆ। ਅੱਖ ਦਾ ਕੁਆਲਿਟੀ ਦਾ ਕਦੇ ਵੀ ਕੋਈ ਨਾਤਾ ਨਹੀਂ ਹੁੰਦਾ। ਤੇ ਦੂਸਰੀ ਗੱਲ ਆ ਜਾਂਦੀ ਹੈ, ਜਿਵੇਂ ਆਪਾਂ ਬੱਕਰੀ ਦੀ ਗੱਲ ਕੀਤੀ ਹੈਗੀ ਆ, ਥਣ ਲੇਵੇ ਦੀ ਚੰਗੀ ਹੋਣੀ ਚਾਹੀਦੀ ਹੈ। ਤੇ ਜਿਹੜਾ ਬਰੀਡਰ ਹੈਗਾ, ਬਰੀਡਰ ਆਪਣਾ ਜਿਹੜਾ ਟੈਸਟੀਕਲਾਂ ਦਾ ਸਹੀ ਹੋਣਾ ਚਾਹੀਦਾ। ਜਿਵੇਂ ਤੁਸੀਂ ਆਹ ਬੱਕਰਾ ਦੇਖ ਸਕਦੇ ਹੋ ਹਨਾ, ਇਹਦੇ ਟੈਸਟੀਕਲਾਂ ਦੀ ਸ਼ੇਪ ਬਹੁਤ ਵਧੀਆ ਹੈਗੀ ਆ। ਕੰਨ ਆ ਜਿਹੜੇ ਬਰੀਡਰ ਦੇ, ਉਹ ਵਧੀਆ ਹੋਣੇ ਚਾਹੀਦੇ, ਖੜੇ ਹੋਣੇ ਚਾਹੀਦੇ ਆ, ਉਹਦਾ ਰਿਜ਼ਲਟ ਦੇਖੋ ਵਧੀਆ ਆਉਣਾ ਚਾਹੀਦਾ ਹੈਗਾ। ਬਰੀਡਰ ਆ ਤੁਹਾਡਾ ਕਮਜ਼ੋਰ ਨਹੀਂ ਹੋਣਾ ਚਾਹੀਦਾ, ਲੱਤਾਂ ਤੋਂ ਪਤਲਾ ਨਹੀਂ ਹੋਣਾ ਚਾਹੀਦਾ, ਮਜ਼ਬੂਤ ਹੋਣਾ ਚਾਹੀਦਾ, ਤਾਂ ਕਿ ਕੱਲ੍ਹ ਨੂੰ ਜਦੋਂ weight ਆਉਣਾ ਹੈਗਾ ਬਰੀਡਰ ਤੇ, ਤਾਂ ਉਹਦੀਆਂ ਲੱਤਾਂ ਜਿਹੜੀਆਂ ਮਜ਼ਬੂਤ ਹੋਣ। ਬਾਕੀ ਜਿਹੜੀ ਜਾਨਵਰ ਦੀ ਸਭ ਤੋਂ ਖਾਸ ਗੱਲ ਹੁੰਦੀ ਹੈ ਦੋਸਤੋ, ਜਿਵੇਂ ਇਹ ਜਾਨਵਰ ਆ ਵਧੀਆ ਆਪਦਾ ਚਰੀ ਜਾਂਦੇ ਹਨਾ, ਸ਼ਾਮ ਦਾ ਵੇਲਾ ਹੈਗਾ, ਜਿਹੜਾ ਜਾਨਵਰ ਆ ਉਹ ਚਾਰੂ ਹੋਣਾ ਚਾਹੀਦਾ। ਕਈ ਬੱਕਰੀਆਂ ਹੁੰਦੀਆਂ ਨੇ ਬਹੁਤ ਸੋਹਣੀਆਂ ਹੁੰਦੀਆਂ ਨੇ, ਪਰ ਚਾਰੂ ਬਹੁਤ ਘੱਟ ਹੁੰਦੀਆਂ ਨੇ। ਜਿਹੜਾ ਆਪਾਂ ਨੂੰ ਦਿੱਕਤ ਬਹੁਤ ਆਉਂਦੀ ਉਹਨਾਂ ਨੂੰ ਪਾਲਣ ਦੇ ਵਿੱਚ, ਬੱਚਿਆਂ ਨੂੰ ਦੁੱਧ ਨਹੀਂ ਚੁੰਘਾਉਂਦੀ ਆ। ਇਹ ਵੀ ਕਿਤੇ ਨਾ ਕਿਤੇ ਬਲੱਡ ਲਾਈਨ ਤੇ ਹੁੰਦਾ। ਕਈ ਬਲੱਡ ਲਾਈਨਾਂ ਜਿਹੜੀਆਂ ਜਾਂ ਨਸਲਾਂ, ਉਹਨਾਂ ਦੇ ਵਿੱਚ ਇਹ ਸਮੱਸਿਆ ਬਹੁਤ ਘੱਟ ਹੁੰਦੀ ਆ। ਤੇ ਤੁਸੀਂ ਆ ਦੇਖ ਸਕਦੇ ਹੋ ਜਾਨਵਰਾਂ ਦੀ ਕੁਆਲਿਟੀ ਹੈਗੀ ਆ ਬਹੁਤ ਵਧੀਆ। ਜਿੰਨੇ ਵੀ ਭਰਾਵਾਂ ਕੋਲੇ ਵਧੀਆ ਜਾਨਵਰ ਹੈਗੇ ਆ ਤੇ ਸਾਰੇ ਵਧੀਆ ਆਪਦੀ ਸੰਭਾਲ ਕਰ ਰਹੇ ਆ। ਤੇ ਤੁਸੀਂ ਵੀ ਜੇਕਰ barbri ਪਾਲਣ ਦੇ ਵਿੱਚ ਆਉਣਾ ਤਾਂ ਇੱਕ ਵਾਰ ਸ਼ੁਰੂਆਤ ਕਰੋ ਨੋਰਮਲ ਬੱਕਰੀਆਂ ਤੋਂ, ਕਿਉਂਕਿ ਅੱਜ ਕੱਲ੍ਹ ਇਹਨਾਂ ਦੇ ਰੇਟ ਬਹੁਤ ਜ਼ਿਆਦਾ ਹੋਏ ਹੈਗੇ ਆ। ਜਿਵੇਂ ਤੁਸੀਂ ਨੋਰਮਲ ਕੋਈ ਦਸ ਤੋਂ ਪੰਦਰਾਂ ਹਜ਼ਾਰ ਦੀ ਬੱਕਰੀ ਲਓ, ਚੰਗੇ ਬਰੀਡਰ ਤੋਂ ਕ੍ਰੋਸ ਕਰਾਓ, ਤਾਂ ਤੁਹਾਨੂੰ ਜਿਹੜਾ ਰਿਜ਼ਲਟ ਮਿਲੂਗਾ। ਇੱਕ ਦੋ ਸਾਲ ਦੇ ਵਿੱਚ ਤੁਹਾਡੀ ਆਪਣੀ ਜਿਹੜੀ ਘਰ ਦੀ ਬਰੀਡ ਉਹ ਤਿਆਰ ਹੋਊਗੀ ਤੇ ਉਸ ਤੋਂ ਬਾਅਦ ਤੁਸੀਂ ਅੱਗੇ ਆਪਣਾ ਵਧਾ ਸਕਦੇ ਹੋ। ਅੱਜ ਕੱਲ੍ਹ ਕੀ ਹੈਗਾ, ਕਈ ਭਰਾ ਨਵੇਂ ਆਉਂਦੇ ਨੇ, ਪੈਸਾ ਹੁੰਦਾ ਉਹਨਾਂ ਕੋਲੇ, ਇੱਕ ਵਾਰੀ ਚਾਹੁੰਦੇ ਨੇ ਵੀ ਅਸੀਂ ਜਿਹੜਾ ਆਪਦਾ ਨਾਮ ਬਣਾ ਲਈਏ, ਸਾਡੇ ਕੋਲ ਇੱਕ ਦਿਨ ਦੇ ਵਿੱਚ ਹੀ ਚੰਗੇ ਜਾਨਵਰ ਆ ਜਾਣ। ਦੋਸਤੋ, ਇੱਦਾਂ ਕਦੇ ਵੀ ਨਹੀਂ ਹੁੰਦਾ। ਜਾਨਵਰ ਆ ਜਿਹੜੇ ਉਹ ਹੌਲੀ ਹੌਲੀ ਕੁਆਲਿਟੀ ਬਣਦੀ ਆ, ਹੌਲੀ ਹੌਲੀ ਆਪਣਾ ਨਾਮ ਬਣਦਾ ਤੇ ਅੱਗੇ ਜਿਹੜਾ ਬਰੀਡਿੰਗ ਸੈਟਅਪ ਬਣਦਾ। ਕਦੇ ਵੀ ਇੱਕ ਵਾਰ ਦੇ ਵਿੱਚ, ਇੱਕ ਦਿਨ ਦੇ ਵਿੱਚ, ਮਹੀਨੇ ਦੇ ਵਿੱਚ ਜਿਹੜਾ ਆਪਾਂ ਕਾਮਯਾਬ ਨਹੀਂ ਹੋ ਸਕਦੇ, ਆਪਣੇ ਕੋਲੇ ਜਾਨਵਰ ਨਹੀਂ ਆ ਸਕਦੇ। ਪੈਸੇ ਨਾਲ ਕਦੇ ਵੀ ਨਸਲਾਂ ਨਹੀਂ ਬਣਦੀਆਂ। ਜੇਕਰ ਤੁਸੀਂ ਨਸਲ ਤੇ ਕੰਮ ਕਰਨਾ, ਬਰੀਡਿੰਗ ਤੇ ਕੰਮ ਕਰਨਾ ਹੈਗਾ, ਤਾਂ ਉਹਦੇ ਲਈ ਸਮਾਂ, ਸਬਰ ਤੇ ਮਿਹਨਤ ਚਾਹੀਦੀ ਆ। ਇਹ ਤਿੰਨ ਚੀਜ਼ਾਂ ਮਿਲਾ ਕੇ ਜਿਹੜੀ ਆਪਣਾ ਬਰੀਡਿੰਗ ਸੈਟਅਪ ਤਿਆਰ ਹੁੰਦਾ ਹੈਗਾ। ਬੱਕਰੀਆਂ ਚਾਹੇ ਤੁਸੀਂ ਵੱਡੇ ਫਰੇਮ ਦੀਆਂ ਲਓ, ਛੋਟੇ ਫਰੇਮ ਦੀਆਂ ਲਓ, ਪਰ ਇਹ ਦੇਖ ਕੇ ਲਓ ਬੱਕਰੀ ਤੰਦਰੁਸਤ ਹੋਣੀ ਚਾਹੀਦੀ ਆ ਤੇ ਥਣ ਲੇਵੇ ਦੀ ਸਾਫ਼ ਹੋਣੀ ਚਾਹੀਦੀ ਆ, ਪਹਿਲਾਂ ਸੂਈ ਹੋਈ ਹੋਵੇ। ਕਈ ਵਾਰ ਕੀ ਹੁੰਦਾ, ਜਿਹੜੀਆਂ ਆਮ ਘਰਾਂ ਦੇ ਵਿੱਚ ਇੱਕ ਦੋ ਬਰਬਰੀਆਂ ਹੁੰਦੀਆਂ ਨੇ, ਜ਼ਿਆਦਾ ਸੰਭਾਲ ਕਰ ਲੈਂਦੇ ਆ ਲੋਕ, ਤਾਂ ਉਹ ਜਿਹੜੀਆਂ ਹੈਗੀਆਂ ਅੱਗੇ ਉਹਨਾਂ ਨੂੰ ਗੱਭਣ ਰਹਿਣ ਦੇ ਵਿੱਚ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈਗੀ ਆ। ਤਾਂ ਜਾਨਵਰ ਦੇਖ ਕੇ ਲਓ ਕਿ ਇੱਦਾਂ ਦੀ ਉਹਨੂੰ ਪ੍ਰੋਬਲਮ ਨਾ ਹੋਵੇ, ਪਹਿਲਾਂ ਸੂਈ ਹੋਵੇ, ਜਾਂ ਜਿਹੜੇ ਨਵੇਂ ਬੰਦੇ ਤੋਂ ਤੁਸੀਂ ਲੈ ਰਹੇ ਹੋ ਉਹਦੇ ਨਾਲ ਗਾਰੰਟੀ ਕਰੋ ਵੀ ਬਾਈ ਜੀ ਤੁਹਾਡੀ ਬੱਕਰੀ ਹੈ ਜਿਹੜੀ ਉਹ ਸੂਣੀ ਚਾਹੀਦੀ ਆ। ਤੇ ਜਿਵੇਂ ਅੱਜ ਕੱਲ੍ਹ ਕਈ ਭਰਾਵਾਂ ਨਾਲ ਠੱਗੀਆਂ ਵੱਜ ਰਹੀਆਂ ਨੇ, ਕਦੇ ਵੀ ਬਾਈ ਜੀ ਹੌਸਲਾ ਨਾ ਸਿੱਟੋ। ਜੇ ਕਿਸੇ ਨਾਲ ਕੋਈ ਮਾੜੀ ਮੋਟੀ ਠੱਗੀ ਹੋ ਗਈ ਆ, ਜਾਨਵਰ ਤੁਹਾਡਾ ਸਹੀ ਆ, ਜੇ ਗੱਭਣ ਕਹਿ ਕੇ ਦਿੱਤਾ ਖਾਲੀ ਨਿਕਲ ਗਿਆ, ਕੋਈ ਦਿੱਕਤ ਨਹੀਂ, ਚੰਗੇ ਬਰੀਡਰ ਤੋਂ ਕ੍ਰੋਸ ਕਰਵਾਓ, ਹੌਸਲਾ ਨਾ ਸਿੱਟੋ, ਜਾਨਵਰ ਦੀ ਚੰਗੀ ਤਰ੍ਹਾਂ ਸੰਭਾਲ ਕਰੋ ਤੇ ਜਾਨਵਰ ਕਦੇ ਵੀ ਆਪਦਾ ਹੱਕ ਨਹੀਂ ਰੱਖਦਾ, ਤੁਹਾਨੂੰ ਉਹ ਚਾਰ ਪੈਸੇ ਦੇ ਕੇ ਜਾਊਗਾ। ਬਾਕੀ ਆਪਣੇ ਚੈਨਲ YOUNG FARMER ਤੇ ਬਰਬਰੀਆਂ ਬਾਰੇ, ਬੀਟਲ ਬਾਰੇ ਕਾਫੀ ਵਧੀਆ ਵੀਡੀਓ ਆਪਾਂ ਹੁਣ ਤੱਕ ਆ ਜਿਹੜੀਆਂ ਅਪਲੋਡ ਕਰ ਚੁੱਕੇ ਆ ਤੇ ਅੱਗੇ ਵੀ ਕਰਦੇ ਰਹਾਂਗੇ। ਸਾਰੇ ਭਰਾ ਦੇਖਿਆ ਕਰੋ। ਤੇ ਜੇ ਕਿਸੇ ਨੇ ਵੀ ਬੱਕਰੀ ਪਾਲਣ ਬਾਰੇ ਕੋਈ ਜਾਣਕਾਰੀ ਲੈਣੀ ਆ, ਹਨਾ, ਕਿਸੇ ਨੂੰ ਵਧੀਆ ਕੁਆਲਿਟੀ ਦੇ ਜਾਨਵਰ ਚਾਹੀਦੇ ਹੈਗੇ ਆ, ਕੋਈ ਜਾਣਕਾਰੀ ਚਾਹੀਦੀ ਆ, ਤਾਂ ਤੁਸੀਂ ਆਪਣੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਲਿਓ। ਹਰ ਐਤਵਾਰ ਨੂੰ ਇੱਥੇ ਆਪਾਂ ਭਲਾਈਆਂ ਨੇ ਮੰਡੀ ਵੀ ਲਾਉਣੇ ਆ, ਵਧੀਆ ਨਸਲ ਦੀਆਂ ਬੱਕਰੀਆਂ ਆਉਂਦੀਆਂ ਨੇ, ਇੱਥੇ ਵੀ ਤੁਸੀਂ ਆਇਆ ਕਰੋ। ਤੇ ਬਾਕੀ ਆਪਣੇ ਚੈਨਲ ਤੇ ਬਹੁਤ ਕੰਟੈਂਟ ਹੈਗਾ ਬੱਕਰੀਆਂ ਬਾਰੇ, ਤੇ ਮੈਂ ਆਪਣਾ ਨੰਬਰ ਵੀ ਸਕਰੀਨ ਤੇ ਸ਼ੋਅ ਕਰ ਦਿੰਦਾ। ਤੁਸੀਂ ਕਦੇ ਵੀ ਕੋਈ ਜਾਣਕਾਰੀ ਲੈਣੀ ਹੈਗੀ ਆ ਤਾਂ ਆਪਣੇ ਨਾਲ ਸੰਪਰਕ ਕਰ ਲਿਓ। barbri ਨਸਲ ਬਾਰੇ ਆਪਾਂ ਇਹ ਮੋਟੀ-ਮੋਟੀ ਗੱਲਬਾਤ ਕੀਤੀ ਆ, ਡਿਟੇਲ ਨਾਲ ਕਦੇ ਬੈਠ ਕੇ ਆਪਾਂ ਫੇਰ ਇਸ ਨਸਲ ਬਾਰੇ ਗੱਲਬਾਤ ਕਰਾਂਗੇ। ਤੇ ਵੀਡੀਓ ਨੂੰ ਦੇਖਣ ਦੇ ਲਈ ਸਾਰਿਆਂ ਦਾ ਧੰਨਵਾਦ, ਸ਼ੇਅਰ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ ਜੀ।